ਸਾਉਣ ਮਹੀਨਾ ਦਿਨ ਤੀਆਂ ਦੇ, ਸਾਉਣ ਮਹੀਨਾ ਦਿਨ ਤੀਆਂ ਦੇ, ਸਭੇ ਸਹੇਲੀਆਂ ਆਈਆਂ ਵੇ ਸੰਤੋ ਬੰਤੋ ਹੋ ਇਕੱਠੀਆਂ। ਬਈ ਸੰਤੋ ਬੰਤੋ ਹੋ ਇਕੱਠੀਆਂ, ਵੱਡਿਆਂ ਘਰਾਂ ਦੀਆਂ ਜਾਈਆਂ ਗਿੱਧਾ ਪਾ ਚੱਲੀਆਂ। ਨਣਦਾਂ ਤੇ ਭਰਜਾਈਆਂ ਗਿੱਧਾ ਪਾ ਚੱਲੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਚੱਲੀਆਂ। ਬੱਲੇ ਬੱਲੇ ਬਈ ਹੱਸ ਕੇ ਨਾ ਲੰਘ ਵੈਰੀਆ, ਸ਼ਾਬਾ ਸ਼ਾਬਾ ਬਈ ਹੱਸ ਕੇ ਨਾ ਲੰਘ ਵੈਰੀਆ। ਮੇਰੀ ਸੱਸ ਭਰਮਾਂ ਦੀ ਮਾਰੀ, ਹੱਸ ਕੇ ਨਾ ਲੰਘ ਵੈਰੀਆ। ਨੀ ਉਹ ਕੌਣ ਹੈ ਖੜ੍ਹਾ, ਨੀ ਮਜਾਜ ਬੜਾ, ਨੀ ਉਹ ਕੌਣ ਹੈ ਖੜ੍ਹਾ, ਨੀ ਮਜਾਜ ਬੜਾ। ਕਹਿੰਦਾ ਸਾਉਣ ਦੇ ਸ਼ਰਾਟੇ ਵਾਂਗੂ ਚੱਕ ਲੈ ਘੜਾ, ਕਹਿੰਦਾ ਸਾਉਣ ਦੇ ਸ਼ਰਾਟੇ ਵਾਂਗੂ ਚੱਕ ਲੈ ਘੜਾ। ਬਣ ਠਣ ਕੇ ਮੁਟਿਆਰਾਂ ਆਈਆਂ, ਬਣ ਠਣ ਕੇ ਮੁਟਿਆਰਾਂ ਆਈਆਂ, ਨੱਚ ਨੱਚ ਕਰਨ ਧਮਾਲ ਹੇਠ ਬਰੋਟੇ ਦੇ। ਪੈਂਦੀ ਜਦੋਂ ਧਮਾਲ ਹੇਠ ਬਰੋਟੇ ਦੇ, ਪੈਂਦੀ ਜਦੋਂ ਧਮਾਲ ਹੇਠ ਬਰੋਟੇ ਦੇ। ਬੱਲੇ ਬੱਲੇ ਬਈ ਸਾਉਣ ਵੀਰ ਇਕੱਠੀਆਂ ਕਰੇ, ਬੱਲੇ ਬੱਲੇ ਬਈ ਸਾਉਣ ਵੀਰ ਇਕੱਠੀਆਂ ਕਰੇ। ਭਾਦੋਂ ਚੰਦਰੀ ਵਿਛੋੜੇ ਪਾਵੇ, ਸਾਉਣ ਵੀਰ ਇਕੱਠੀਆਂ ਕਰੇ। ਸਾਉਣ ਮਹੀਨਾ ਦਿਨ ਤੀਆਂ ਦੇ, ਉੱਤੋਂ ਬੱਦਲ ਛਾਏ, ਬਈ ਦੋਹਰੀਆਂ ਹੋ ਕੇ ਕੁੜੀਆਂ ਨੱਚਣ, ਬਈ ਦੋਹਰੀਆਂ ਹੋ ਕੇ ਕੁੜੀਆਂ ਨੱਚਣ। ਦੇਖ ਘਟਾ ਚੜ੍ਹਿਆ ਏ, ਝੂਟਾ ਦੇ ਦਿਓ ਨੀ, ਮੇਰਾ ਲੱਕ ਖਾਵੇ ਹੁਲਾਰੇ, ਝੂਟਾ ਦੇ ਦਿਓ ਨੀ, ਮੇਰਾ ਲੱਕ ਖਾਵੇ ਹੁਲਾਰੇ, ਝੂਟਾ ਦੇ ਦਿਓ ਨੀ। ਹੋਰਾਂ ਦੇ ਮਾਹੀਏ ਤਾਂ ਜੈੱਲ ਸ਼ੈੱਲ ਲਾਂਵਦੇ, ਹੋਰਾਂ ਦੇ ਮਾਹੀਏ ਤਾਂ ਜੈੱਲ ਸ਼ੈੱਲ ਲਾਂਵਦੇ। ਮੇਰਾ ਮਾਹੀਆ ਪੱਗ ਬੰਨ੍ਹਦਾ ਨੀ, ਪੁੱਤ ਸੱਸੀ ਦਾ ਦਿਲਾਂ ਨੂੰ ਜਾਵੇ ਠੱਗਦਾ ਨੀ, ਪੁੱਤ ਸੱਸੀ ਦਾ ਦਿਲਾਂ ਨੂੰ ਜਾਵੇ ਠੱਗਦਾ ਨੀ। ਇੱਧਰ ਕਣਕਾਂ ਉੱਧਰ ਕਣਕਾਂ, ਵਿੱਚ ਕਣਕਾਂ ਦੇ ਰਾਈ, ਇੱਧਰ ਕਣਕਾਂ ਉੱਧਰ ਕਣਕਾਂ, ਵਿੱਚ ਕਣਕਾਂ ਦੇ ਰਾਈ। ਰਾਈ ਰੂਈ ਵੇਚ ਕੇ ਮੈਂ ਸੋਨੇ ਦੀ ਨੱਥ ਕਰਾਈ, ਨੱਥ ਮੇਰੀ ਦਾ ਟੁੱਟ ਗਿਆ ਕੁੰਡਾ, ਕਿਸੇ ਕੰਮ ਨਾ ਆਈ। ਪਰ੍ਹਾਂ ਹੋ ਜਾ ਮੁੰਡਿਆ, ਮੈਂ ਪੰਜਾਬਣ ਜੱਟੀ ਆਈ, ਪਰ੍ਹਾਂ ਹੋ ਜਾ ਮੁੰਡਿਆ, ਮੈਂ ਪੰਜਾਬਣ ਜੱਟੀ ਆਈ। ਬੱਲੇ ਬੱਲੇ ਬਈ ਤੋਰ ਪੰਜਾਬਣ ਦੀ, ਸ਼ਾਵਾ ਸ਼ਾਵਾ ਬਈ ਤੋਰ ਪੰਜਾਬਣ ਦੀ। ਜੁੱਤੀ ਖੱਲ ਦੀ ਮਰੋੜਾ ਨਹੀਂ ਓ ਝੱਲਦੀ, ਤੋਰ ਪੰਜਾਬਣ ਦੀ।